ਜਿੱਥੇ ਆਪਾਂ ਗੱਲਬਾਤ ਕਰਦੇ ਆਂ ਵੀ ਜਿਹੜੇ ਆਪਣੇ ਪਰਿਵਾਰ ਨੇ ਵੀਡੀਓ ਦੇਖ ਰਹੇ ਨੇ ਤੁਹਾਡੇ ਕੋਲ ਪਹੁੰਚ ਰਹੀਆਂ ਨੇ ਕਈਆਂ ਦੇ ਕੁਐਸਚਨ ਪੈਦਾ ਹੋ ਰਹੇ ਨੇ ਕਈ ਆਰਡਰ ਕਰ ਰਹੇ ਨੇ ਕਈ ਰਿਜ਼ਲਟ ਲੈ ਰਹੇ ਨੇ ਕਈ ਦੇਖ ਰਹੇ ਨੇ ਐਸੇ ਤਰੀਕੇ ਨਾਲ ਦੋਸਤੋ ਜਿਹੜੇ ਪਰਿਵਾਰ ਨੇ ਰਿਜ਼ਲਟ ਲਏ ਨੇ ਕਿਸੇ ਨੇ ਸਾਲ ਪਹਿਲਾਂ ਬੰਦ ਕਰਤੀਆਂ ਦਵਾਈਆਂ 2 ਸਾਲ ਪਹਿਲਾਂ 3 ਸਾਲ ਪਹਿਲਾਂ ਅਲੱਗ-ਅਲੱਗ ਪਰਿਵਾਰਾਂ ਨੂੰ ਆਪਾਂ ਹਰ ਰੋਜ਼ ਮਿਲਦੇ ਆਂ ਐਸੇ ਤਰੀਕੇ ਨਾਲ ਇਹ ਲੜੀ ਦੇ ਵਿੱਚ ਮੈਂ ਅੱਜ ਲੈ ਕੇ ਆ ਰਿਹਾ ਆਂ ਰਾਮਾਸਰਾ ਜੀ ਨੂੰ ਜਿਹੜੇ ਕਿ ਤਕਰੀਬਨ ਇਹ ਕਈੇ ਵੀ ਜ਼ਿੰਦਗੀ ਤੋਂ ਅੱਕ ਚੁੱਕੇ ਸੀ ਕਿਹੜੀਆਂ-ਕਿਹੜੀਆਂ ਚੀਜ਼ਾਂ ਚ ਉੱਕ ਚੁੱਕੇ ਸੀ ਉਹ ਸਾਰੀਆਂ ਗੱਲਾਂ ਆਪਣੀ ਜਵਾਨੀ ਗਰੀਏ ਕਰਨਗੇ ਔਰ ਅਗਲੀ ਚੀਜ਼ ਕਾਫੀ ਪਰਿਵਾਰ ਸੋਚਦੇ ਹੋਣਗੇ ਵੀਡੀਓ ਤੇ ਆਜੂਗੀ ਨੰਬਰ ਤੁਹਾਨੂੰ ਨੰਬਰ ਵੀ ਮਿਲੂਗਾ ਐਡਰੈਸ ਵੀ ਮਿਲੂਗਾ ਤੁਸੀਂ ਪਰਸਨਲੀ ਮਿਲ ਵੀ ਸਕਦੇ ਹੋ ਉਹਨਾਂ ਨੂੰ ਕੋਈ ਇਸ਼ੂ ਨਹੀਂ ਹੈਗਾ ਪਰ ਦੋਸਤੋ ਆਪਾਂ ਸਭ ਤੋਂ ਪਹਿਲਾਂ ਵੈਲਕਮ ਕਰਦੇ ਹਾਂ ਵੈਲਕਮ ਆਰਾਮ ਆਸਰਾ ਜੀ ਸਾਡੇ ਸਾਸੀ ਕਾ ਸਾਰੇ ਵੀਰਾਂ ਨੇ ਸਤਿ ਸ੍ਰੀ ਅਕਾਲ ਸੱਸ ਜੀ ਮੈਨੂੰ ਬਹੁਤ ਜ਼ਿਆਦਾ ਦਿੱਕਤਾਂ ਸੀ ਪ੍ਰੋਬਲਮਾਂ ਸੀ ਜੀ ਛੋਟੇ ਹੁੰਦੇ ਤੇ ਮੈਨੂੰ ਪ੍ਰੋਬਲਮਾਂ ਸੀ ਜੀ ਬਾਕੀ ਤਾਂ ਪਤਨ ਨਹੀਂ ਕਿ ਇੰਨੇ ਕਰੋਪੀ ਸੀ ਪ੍ਰਮਾਤਮਾ ਦੇ ਕਿ ਮੈਨੂੰ ਹੀ ਪ੍ਰੋਬਲਮ ਆਉਣੀ ਸੀ ਛੋਟੇ ਉਮਰ ਦੇ ਮੈਨੂੰ ਜਿਹਨੂੰ ਆਪਾਂ ਮਾਈਗਰੇਨ ਕਹਿੰਦੇ ਨੇ ਘਰ ਸੀ ਕਿੰਨੇ ਸਾਲ ਦੀ ਉਮਰ ਤੋਂ ਸੀ ਇਹ ਜਦ ਤੀ ਮੈਂ ਸੰਬਲਿਆ ਸਰ ਮੇਰਾ 10-12 ਸਾਲਾਂ ਦੇ ਮੇਰੀ ਉਮਰ ਤਾਂ 12 ਸਾਲਾਂ ਤੋਂ ਹੀ ਪਹਿਲੀ ਪ੍ਰੋਬਲਮ ਆਂਦੀ ਆ ਮਾਈਗਰੇਨ ਦੀ ਜੈ ਸਰ ਓਕੇ ਮੈਂ ਇੰਨੇ ਕ ਬਹੁਤ ਔਖਾ ਸੀ ਚਲੋ ਮੈਂ ਦਵਾਈਆਂ ਲੈੰਦਾ ਰਹਿਣਾ ਸੀ ਉਸ ਉਮਰ 'ਚ ਬਾਤ ਆ ਜੀ ਹੋਰ ਵੀ ਦੇਸੀ ਵੀ ਆਪਣਾ ਨੁਕਤੇ ਕਰਦੇ ਰਹੇ ਸੀ ਉਮਰ ਵੱਧ ਗਈ ਸਰ ਫਿਰ ਸਰ ਮੈਨੂੰ ਆਪਣਾ ਮੇਰਾ ਜਿਹੜਾ ਲੀਵਰ ਸੀ ਫੈਟੀ ਲੀਵਰ ਹੋ ਗਿਆ ਸੀ ਮੈਨੂੰ ਖਾਦਾ ਪੀਤਾ ਕੁਝ ਵੀ ਨਹੀਂ ਪਚਦਾ ਸੀ ਮੈਂ ਸਾਰੀ ਸਾਰੀ ਰਾਤ ਬੈ ਕੇ ਹੀ ਕੱਟਦਾ ਸੀ ਜੇ ਮੈਂ ਕੋਈ ਤੜੀ ਹੋਈ ਚੀਜ਼ ਖਾ ਲੈਂਦਾ ਨਮਕੀਨ ਕੋਈ ਕੁਝ ਵੀ ਖਾ ਲੈਂਦਾ ਸੀ ਇਹ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ ਜੀ ਇਹ ਜਿਹੜੀ ਇਹ ਸਰਗਲ ਹੈ ਇਹ ਘੱਟੋ ਘੱਟ ਹੋ ਗਈ ਗੱਲ ਨੂੰ ਆਪਣਾ 12 ਇਹ ਆਪਣਾ 2003 ਨੂੰ 22 ਸਾਲ ਪਹਿਲਾਂ ਹਾਂਜੀ ਇਹ 22 ਸਾਲਾਂ ਦੀ ਗੱਲ ਹੈ ਜੀ ਲੀਵਰ ਫੈਟੀ ਹੋ ਗਿਆ ਉਸ ਪਚਦਾ ਨਹੀਂ ਜੋ ਖਾਣੇ ਹੋ ਬਸ ਹਾਂਜੀ ਜੇ ਮੈਂ ਕੁਝ ਵੀ ਖਾਂਦਾ ਸੀ ਕੋਤੜੀ ਹੋਈ ਜਿਵੇਂ ਸਮੋਸਾ ਜਾਂ ਕੋਈ ਹੋਰ ਕੋਈ ਵੀ ਚੀਜ਼ ਖਾਂਦਾ ਸੀ ਤਾ ਮੈਨੂੰ ਰਾਤ ਨੂੰ ਇੰਨਾ ਕਿ ਤਿਆਬ ਹੁੰਦਾ ਸੀ ਕਿ ਮੇਰੇ ਨੱਕ ਥੇਂ ਦੀ ਮੂੰਹ ਥੇਂ ਦੀ ਬਹੁਤ ਪਾਣੀ ਚੱਲਦਾ ਮੈਂ ਸੁੱਤਾ ਪਿਆ ਹੋਣਾ ਤੇ 11:00 ਤੇ ਉੱਠ ਕੇ ਮੈਨੂੰ ਮੇਰੇ ਮੂੰਹ ਚੋਂ ਨੱਕ ਪਾਣੀ ਬਹੁਤ ਚੱਲਦਾ ਹੈ ਫਿਰ ਮੈਂ ਛੇਤੀ ਪਾਣੀ ਕੋਲ ਜਾਂਦਾ ਕੁੱਤਲੀ ਕਰਦਾ ਫਿਰ ਕਿਤੇ ਠੀਕ ਹੁੰਦਾ ਹਰ ਟਾਈਮ ਮੈਂ ਦਵਾਈ ਨਾਲ ਹੀ ਰੱਖਦਾ ਸੀ ਸਰ ਓਕੇ ਇੰਨਾ ਕ ਔਖਾ ਸੀ ਮੈਂ ਫਿਰ ਉਸ ਤੋਂ ਬਾਅਦ ਜਿਹੜਾ ਮੇਰਾ ਹੈਗਾ ਸੀ ਜੀ ਮੇਰਾ ਮੇਰੇ ਗੋਡੇ ਵੀ ਖੜਕਣ ਲੱਗ ਗਏ ਸੀ ਓਕੇ ਮੈਨੂੰ ਸ਼ੂਗਰ ਵੀ ਆ ਗਈ ਸਰ ਜੇ ਸੁਗਰ ਸੀ ਮੇਰੀ 250 ਤੋਂ ਲੈ ਕੇ 300 ਦੇ ਪਲੱਸ ਹੋ ਜਾਂਦੀ ਸੀ ਓਕੇ ਸੁਗਰ ਮੈਨੂੰ 2012 ਚਾਹੀਦੀ ਓਕੇ ਫਿਰ ਉਸ ਤੋਂ ਬਾਅਦ ਜਿਹੜੇ ਮੇਰੇ ਗੋਡੇ ਤੇ ਜਿਵੇਂ ਜਵਾਬ ਦੇ ਚੁੱਕੇ ਤੇ ਗ੍ਰੇਸ ਖਤਮ ਹੋ ਚੁੱਕੀ ਸੀ ਓਕੇ ਮੇਰਾ weight ਵੀ ਇੰਨਾ ਕਿ ਜ਼ਿਆਦਾ ਸੀ ਜੀ ਕਿ 90 ਕਿਲੋ ਮੇਰਾ weight ਸੀ ਮੇਰੀ height ਦੇ ਮੁਤਾਬਕ 65 ਕਿਲੋ weight ਚਾਹੀਦਾ ਓਕੇ ਤੇ ਫਿਰ ਮੈਂ ਦਵਾਈ ਪਟਿਆਲਾ ਵੀ ਹੋਰ ਵੀ ਸਭ ਕੁਝ ਤਰਿੰਦਰ ਹੈ ਸਰ ਬਾਕੀ ਦਾ ਕੋਈ ਸੁਸ ਨੇ ਮਿਲਿਆ ਫਿਰ ਮੇਰੀ ਜ਼ਿੰਦਗੀ ਜਬਾਡੀ ਸਰਵਿਸ ਤੇ ਇੱਕ ਮਿਰਿਆ ਨਹੀਂ ਸਰ ਜੀ ਮੈਂ ਇਨੀਆ ਪ੍ਰੋਬਲਮਾਂ ਸੀ ਫਿਰ ਦਵਾਈਆਂ ਕਿੰਨੀਆਂ ਖਾਰੇ ਸੀ ਤੁਸੀਂ ਦਵਾਈਆਂ ਸਰ ਹਰ ਟਾਈਮ ਨਾਲੇ ਰੱਖ ਦਿੱਤੀ ਇੰਨੇ ਕਿ ਦਵਾਈਆਂ ਰੱਖ ਦਿੱ ਕਿ ਰਿਸ਼ਤੇ ਚ ਜਾਣਾ ਦਵਾਈਆਂ ਦਾ ਪਹਿਲਾ ਡੱਬਾ ਬਾਕਸ ਨਾਲ ਰੱਖਣਾ ਅੱਛਾ ਪੱਕਾ ਬਾਕਸ ਲਾਇਆ ਹੋਇਆ ਹਾਂਜੀ ਹਾਂਜੀ ਸਰ ਕਾਰ ਦੀ ਅੱਡ ਸੀ ਲੇਬਲ ਇਹਦੀ ਇਤਜਾਬ ਦੀ ਅੱਡ ਹੁੰਦੀ ਸਨ ਸ਼ੂਗਰ ਦੀ ਅੱਡ ਸੀ ਤੇ ਹੋਰ ਮੈਂ ਪੱਟੀਆਂ ਬਣ ਕੇ ਰੱਖੇ ਗੋਡੇ ਦੇ ਘਰੋਂ ਪੱਟੀਆਂ ਹੋਰ ਵੀ ਦਵਾਈ ਮੇਰੇ ਗੋਡੇ ਨਿਰ ਚਲਦੀਆਂ ਸੀ ਗੋਡਿਆਂ ਬਾਰੇ ਫਿਰ ਡਾਕਟਰ ਕੀ ਕਹਰੇ ਸੀ ਤੁਹਾਨੂੰ ਡਾਕਟਰ ਜੀ ਗ੍ਰੀਸ ਖਤਮ ਹੋ ਚੁੱਕੇ ਨੇ ਵੀ ਬਦਲਨੇ ਪੈਣਗੇ ਹਾਂਜੀ ਹਾਂਜੀ ਓਕੇ ਵੀ ਜਾ ਬਦਲਨੇ ਪੈਣਗੇ ਬਾਕੀ ਜਿਵੇਂ ਗੱਡੀ ਚੱਲਦੀ ਚਲਾਓ ਕੜਕ ਕੜਕ ਕਰ ਖੜਕ ਖੜਕ ਕਰ ਜਾਂਦੀ ਬਹੁਤ ਖਸੀ ਮੈਂ ਬੈਠੋ ਤਾਂ ਵੀ ਠੀਕ ਹੈ ਤੇ ਬਹੁਤ ਪ੍ਰੋਬਲਮ ਆਸੀ ਸਰ ਜੀ ਮਲ ਜਿਵੇਂ ਤੁਸੀਂ ਦਵਾਈਆਂ ਫਿਰ ਬਹੁਤ ਥਾਵਾਂ ਤੋਂ ਜੋਰ ਲਾ ਚੁੱਕੇ ਹੋਵੋਗੇ ਅੱਗੇ ਹੀ ਦਵਾਈਆਂ ਖਾ ਕੇ ਰਹੀਂ ਸੱਦ ਦਵਾਈ ਤਾਂ ਮੈਂ ਜਿੱਥੇ ਵੀ ਕੋਈ ਦੱਸਦਾ ਸੀ ਦੇਸੀ ਕੀ ਹੋਰ ਕੀ ਮੈਂ ਆਪਣਾ ਜਿਹੜਾ ਮੇਰੇ ਵੇਲੇ ਦਰਦ ਹੁੰਦਾ ਰਿਹਾ ਸੀ ਤੇ ਆਹ ਬੰਦਦਾ ਸੀ ਮੈਨੂੰ ਆਇਆ ਸੀ ਮੇਰੇ ਕਿਤੇ ਆਪਣਾ ਕੋਈ ਮਤਲਬ ਕਿ ਹਾਰਟ ਦੀ ਪ੍ਰੋਬਲਮ ਆ ਗਈ। ਮੈਂ ਗੁਰਪ੍ਰੀਤ ਸਿੱਧੂ ਆਪਣਾ ਪਟਿਆਲਾ ਸਪੈਸ਼ਲਿਟੀ ਡਾਕਟਰ ਹੈ। ਉਹੜਾ ਕੋਲ ਵੀ ਜਾ ਕੇ ਮੈਂ ਚੈੱਕਅਪ ਕਰਾਇਆ ਉਹ ਕਹਿੰਦੇ ਇਸੇ ਕਰ ਨਹੀਂ ਹੈਗੀ। ਤੇ ਮੈਂ ਬਹੁਤ ਦਵਾਈ ਖਾਂਦਾ ਸੀ। ਹਰਿਆਣੇ ਚ ਵੀ ਖਾ ਖਾ ਜ਼ੋਰ ਨਾਲ ਹੈ ਮੇਰਾ ਆਪਣਾ ਡਾਕਟਰ ਜਿਹੜਾ ਫੈਮਿਲੀ ਡਾਕਟਰ ਹੈ ਉਹ ਤਾਂ ਹਰ ਟਾਈਮ ਦਵਾਈ ਛੜ ਕੇ ਦੇਣੀ ਸਰ। ਓਕੇ। ਹਾਂ ਜਿਵੇਂ ਬੋਡੀ ਸਰਵਿਸ ਤੁਹਾਡੇ ਕੋਲੇ ਜ਼ਿੰਦਗੀ ਚ ਆਂਦਾ ਤੁਹਾਡੇ ਯਕੀਨ ਐ ਹੀ ਆ ਗਿਆ ਤੁਹਾਨੂੰ ਜੀ ਕੀ ਰਿਹਾ ਅਸਿਸਟੂ। ਨੇ ਸਰ ਐਡੀ ਸਿਹਤ ਤੇ ਯਕੀਨ ਆਇਆ ਜੀ। ਚਲੋ ਮੈਨੂੰ ਵੀਰ ਕਹਿਣ ਲੱਗਿਆ ਬੋਡੀ ਸਰਵਸ ਪੈਕ ਹੈ ਇਹ ਵੀ ਜੂਸ ਨੇ ਬਹਾ ਜੂਸ ਚਲੋ ਪੀ ਕੇ ਦੇਖ ਲੈਂਦੇ ਆਂ ਮੈਂ ਹੋਰ ਕੀ ਕਰਾਂਗੇ ਜੋ ਇੰਨਾ ਕੁਝ ਲੈ ਕੇ ਦੇਖਦੇ ਆਂ ਬਹੁਤ ਜ਼ੋਰ ਲਾਇਆ ਮੈਨੂੰ ਓਕੇ ਵੀ ਸਾਰਾ ਜ਼ੋਰ ਹਾਂ ਹੱਥਾਂ ਜਮੈਸ਼ ਕਰ ਚੁੱਕੇ ਹਾਂ ਹਾਂਜੀ ਵੀ ਤੁਸੀਂ ਸੋਚਿਆ ਵੀ ਲਾਸਟ ਹਥਿਆਰ ਵਿਬਰਤਨਾ ਦਾ ਪੈਣਾ ਹੀ ਹੈ ਹਾਂਜੀ ਸਰ ਫਿਰ ਮੈਨੇ ਬੋਡੀ ਸਰਵਸ ਪੈਕ ਮੈਨੇ ਇੱਕ ਨਹੀਂ ਪੀਤਾ ਮੈਨੇ 50 ਦਿਨ ਦਾ ਕੋਸਟ ਕਰਕੇ ਫਿਰ ਮੈਨੇ 50 ਦਿਨ ਮੈਂ ਦੋ ਬੋਡੀ ਸਰਵਸ ਪੈਕ ਵਿੱਚ ਜੋ ਮੈਨੂੰ ਫਾਇਦਾ ਹੋਇਆ 50 ਜਿਵੇਂ ਪਹਿਲੇ 50 ਦਿਨ ਪੀਤਾ ਪਹਿਲੇ 50 ਵਿੱਚ ਫਰਕ ਪੈਣ ਲੱਗ ਗਿਆ ਸੀ ਤੁਹਾਨੂੰ ਹਾਂਜੀ ਸਰ ਜੀ ਮ ਇਹੜਾ ਮੇਰਾ ਇਹ ਸੀ ਇਤਜਾਬ ਬੰਦਦਾ ਸੀ ਇਹ ਤਾਂ ਮੈਨੂੰ ਹਫਤੇ ਦੇ ਵਿੱਚ ਹੀ ਓਕੇ ਓਕੇ ਹੋ ਗਏ ਸੀ ਇਤਜਾਬ ਹਫਤੇ ਚੋਕੇ ਹੋ ਗਿਆ ਹੋਰ ਕੀ ਕੀ ਫਰਕ ਪਿਆ 50 ਦਿਨਾਂ ਦਾ ਇਤਜਾਬ ਸੀ ਜਿਹੜੀ ਵੀ ਸ਼ੂਗਰ ਸੀ ਉਹ ਵੀ ਕੰਟਰੋਲ ਹੋਣ ਲੱਗੇ ਸ਼ੂਗਰ ਦੀ ਪੱਕੀ ਟੈਬਲੇਟ ਚੱਲਦੀ ਸੀ ਤੁਹਾਡੀ ਵਰ ਹਾਜੀ ਸਾਰਾ ਰੋਟੀ ਦੇ ਨਾਲ ਵਿਚਾਲ ਦੀ ਲੈਣੀ ਪੈਂਦੀ ਓਕੇ ਦੋ ਰੋਟੀਆਂ ਖਾ ਲੀਆਂ ਚਾਰ ਰੋਟੀਆਂ ਹਣੇ ਵਿਚਾਲ ਦੀ ਗੋਲੀ ਥਾਲ ਚ ਰੱਖ ਕੇ ਲੈਣੀ ਪੈਂਦੀ ਸੀ ਅੱਛਾ ਪਾਸੋਂ ਐਨਰਜੀ ਦੀ ਗੋਲੀ ਠੀਕ ਹੈ ਉਸ ਤੋਂ ਬਾਅਦ ਜਿਵੇਂ ਗੋਡੇ ਹਾਂਜੀ ਗੋਡੇ ਤਾਂ ਮੇਰੇ ਬਿਲਕੁਲ ਪਹਿਲੇ 50 ਦਿਨਾਂ ਬਾਅਦ ਪਹਿਲੇ ਠੀਕ ਹੋ ਗਏ ਨੇ ਗੋਡੇ ਮੇਰੇ ਹੁਣ ਠੀਕ ਹੋ ਗਏ ਜੀ ਮੈਂ ਦੂਜਾ ਪੈਕ ਸ਼ੁਰੂ ਕੀਤਾ ਜੀ ਮਲ 30 40 ਪੈਸੇ ਜਿਵੇਂ ਅਸੀਂ ਬੋਲਦੇ ਆਂ ਪਰਿਵਾਰਾਂ ਨੂੰ ਵੀ ਪਹਿਲੇ ਪੈਕ ਜੀ 30 ਪੈਸੇ ਰਿਜ਼ਲਟ ਤਾਂ ਲਓ ਮਲ ਕਿੰਨੇ ਪੈਸੇ ਰਿਜ਼ਲਟ ਆ ਗਈ ਪਹਿਲੇ 50 ਨਹੀਂ ਤੁਹਾਨੂੰ ਮੇਨ ਦਾ ਸਰ ਮਲਕ ਜੀ ਆਪਾਂ ਇੱਕ ਦੇਖੀਏ 50% 50% ਓਕੇ 50% ਰਿਜ਼ਲਟ ਆ ਗਿਆ ਹਾਂਜੀ ਅਗਲੇ 50 ਦਿਨ ਹੋਰ ਜੂਸ ਕਰਕੇ ਬਿਲਕੁਲ ਓਕੇ ਬਿਲਕੁਲ ਨਾਰਮਲ ਹੋ ਗਈ ਜਿੱਥੇ ਮੈਂ ਪੈਰਾ ਪਾਰ ਬੈਠ ਨਹੀਂ ਸਕਦਾ ਸੀ ਹਰ ਟਾਈਮ ਦਰਦ ਰਹਿੰਦੇ ਗੋਡਿਆਂ ਚ ਮੈਂ ਜੇ ਕੋ 100 ਡੰਡ ਬੈਠ ਕੇ ਵੀ ਲਾ ਸਕਦਾ ਓਕੇ ਇੰਨਾ ਵਧੀਆ ਮ ਮੇਰਾ ਜਿਹੜਾ ਡੇਟ ਸੀ ਮੇਰਾ ਉਹ ਵੀ ਓਕੇ ਸਰ ਡੇਟ ਓਕੇ ਹੋ ਗਿਆ ਹਾਂਜੀ 슈ગર ਦੀ ਕੋਈ ਟੈਬਲੇਟ ਖਾ ਰਹੇ ਹੁਣ ਨਹੀਂ ਸਰ 슈ਗਰ ਮੇਰੇ ਹੁਣ 113 15 ਆਥ ਰੋਟੀ ਟਿਖਾ ਕੇ ਚਾਹ ਚ ਪੀ ਕੇ ਬਿਲਕੁਲ ਜਿਵੇਂ ਨਾਰਮਲ ਸਾਡੇ ਦੇ ਬਹੁਤ ਕੁਐਸਚਨ ਹੁੰਦੇ ਨੇ ਵੀ 슈ਗਰ ਸਾਰੇ ਬੰਦ ਨਹੀਂ ਹੋ ਸਕਦੀ ਐ ਨਹੀਂ ਹੋ ਸਕਦਾ ਪਰ ਤੁਹਾਨੂੰ ਬਹੁਤ ਕਾਲਾਂ ਆਣਗੀਆਂ ਇਹ ਚੀਜ਼ ਉੱਤੇ ਤੁਹਾਨੂੰ ਅਟੈਂਡ ਕਰਨਾ ਉਹ ਪਰਿਵਾਰਾਂ ਨਾਲ ਸਰ ਮੇਰੇ ਕੋਲ ਰਿਪੋਰਟਾਂ ਪਈਆਂ ਨੇ ਕਲਰ ਰਿਪੋਰਟ ਨਾ ਨਾ ਉਹ ਤਾਂ ਠੀਕ ਹੈ ਤੁਸੀਂ ਕਰ ਸਕਦੇ ਹੋ ਹਾਂਜੀ ਮੰਨ ਲਓ ਗੋਡਿਆਂ ਦੀ ਅੱਜ ਤਾਂ ਨਹੀਂ ਕੋਈ ਪ੍ਰੋਬਲਮ ਲਓ ਜੀ ਕੋਈ ਪ੍ਰੋਬਲਮ ਨਹੀਂ ਗੋਡਿਆਂ ਜਿਵੇਂ ਮਰਜ਼ੀ ਚੱਲੀ ਜਾ ओके ਡੰਡ ਮੇਟ ਕਿਵੇਂ ਪੌੜੀਆਂ ਚੜ ਜਿਵੇਂ ਮਰਜੀ ਬਹੁਤ ਛੇਤੀ ਚੜ ਜਾਂਦੇ ਨੇ ਹੁਣ ਆਪਾਂ ਪੌੜੀਆਂ ਚੜ ਕੇ ਬੈਠੇ ਹਾਂ ਹਾਂਜੀ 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 ਸਰ ਤੇ ਜਿਹੜੇ ਪਰਿਵਾਰ ਦੇਖ ਰਹੇ ਨੇ ਕਿਉਂਕਿ ਜਦੋਂ ਬੰਦਾ ਇੰਨੀਆਂ ਦਿੱਕਤਾਂ ਚ ਲੰਘਦਾ ਅੱਕ ਜਾਂਦਾ ਹੋਵੇ ਕਿਨੇ ਕਿਤੇ ਵੀ ਛੱਡ ਜਾਏ ਹੁਣ ਕੁਝ ਨਹੀਂ ਖਾਂਦਾ ਕੁਝ ਨਹੀਂ ਟਰਾਈ ਕਰਾ ਮੈਂ ਤਾਂ ਅੱਕ ਰਿਆਂ ਹਾਂ ਤਾਂ ਉਸ ਤਰ੍ਹਾਂ ਦੇ ਪਰਿਵਾਰ ਕਿਵੇਂ ਡਿਸੀਜਨ ਲੈਣ ਕੀ ਕਹਿਣਾ ਚਾਹੂਗੇ ਉਹ ਪਰਿਵਾਰਾਂ ਨੂੰ ਜੀ ਸਰ ਜੀ ਤਾਂ ਜਦੋਂ ਸਾਨੂੰ ਪੱਤਰ ਲੱਗ ਗਿਆ ਇਹਦੇ ਬਾਰੇ ਸਾਨੂੰ ਦੇਰ ਨਹੀਂ ਕਰਨੀ ਚਾਹੀਦੀ ਚਾਹੇ ਕੋਈ ਤੰਦਰੁਸਤ ਚਾਹੇ ਬਿਮਾਰ ਹੋਵੇ ਕਿਵੇਂ ਵੀ ਆ ਬਿਮਾਰ ਨੂੰ ਵੀ ਲੈਣ ਚਾਹੀਦੇ ਤੰਦਰੁਸਤ ਨੂੰ ਵੀ ਪੀਣਾ ਚਾਹੀਦਾ ਤੁਹਾਨੂੰ ਕਰ ਲਓ ਕੋਈ ਪ੍ਰੋਬਲਮ ਆਵੇ ਨਹੀਂ ਓਕੇ ਜੀ ਹਾਂਜੀ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕੀਤੀਆਂ ਜਿਹੜੀ ਬਚਪਨ ਤੋਂ ਘਰ ਦੀ ਪ੍ਰੋਬਲਮ ਸੀ ਉਹ ਤਾਂ ਨਹੀਂ ਕਿ ਬਿਲਕੁਲ ਠੀਕ ਹੈ ਮੇਰਾ ਸਿਰ ਵੀ ਦੁਖਿਆ ਜੀ ਓਕੇ ਅੱਗੇ ਮੇਰਾ ਸਿਰ ਦੱਬਾ ਗੋਲੀਆਂ ਵਾਲਾ ਫਿਰ ਉਪਸ ਵੀ ਲੈਣਾ ਜੀ ਜਾ ਕੇ ਦੇਖ ਸਕਦੇ ਮੇਰੇ ਡਾਕਟਰ ਵੀ ਕਹਿੰਦੇ ਯਾਰ ਕਮਾਲ ਹੈ ਕਦੇ ਆਏ ਨੇ ਜੀ ਓਕੇ ਨਹੀਂ ਜਦ ਕੇ ਮੈਂ ਰੋਟਮ ਡਾਕਟਰ ਕੋਲ ਹੀ ਜਾਂਦਾ ਸੀ ਜੀ ਹੁਣ ਮੈਂ ਕਦੇ ਡਾਕਟਰ ਕੋਲ ਨਹੀਂ ਗਿਆ ਤਾਂ ਦੋਸਤੋ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਾਡੀ ਸਰਵਿਸ ਕੋਈ ਦਵਾਈ ਤੇ ਬੋਡੀ ਸਰਵਸ ਕੰਮ ਕਿਵੇਂ ਕਰਦਾ ਕਿੰਨੇ ਜੂਸ ਨੇ ਔਰ ਕਿੰਨਾ ਟਾਈਮ ਯੂਜ਼ ਕਰਨਾ ਉਹ ਲਿੰਕ ਤੁਹਾਨੂੰ ਦਿੱਤੇ ਹੋਏ ਨੇ ਤਾਂ ਦੋਸਤੋ ਰਾਮਾਸਰਾਜੀ ਦਾ ਨੰਬਰ ਵੀ ਤੁਹਾਨੂੰ ਦਿੱਤਾ ਥੋੜਾ ਐਡਰੈਸ ਵੀ ਥੋੜਾ ਬੋਲ ਦਿਓ ਜੀ ਹਜੇ ਮੇਰਾ ਆਪਣਾ ਭਵਾਨੀਗੜ੍ਹ ਦੇ ਨੇੜੇ ਡਿਸਟ੍ਰਿਕਟ ਫੇਰੋਰਾ ਜੀ ਓਕੇ ਮੇਰਾ ਪਿੰਡ ਹਰਦਿੱਤਪੁਰਾ ਜੀ ਨਾਮ ਰਾਮਾਸਰਾ ਬਾਕੀ ਦਾ ਮੋਬਾਈਲ ਨੰਬਰ ਉਹ ਤੁਹਾਨੂੰ ਲਿਖ ਕੇ ਦਿੱਤਾ ਜੀ ਥੱਲੇ ਓਕੇ ਸਰ ਓਕੇ ਥੈਂਕ ਯੂ ਸਰ ਥੈਂਕ ਯੂ